ਇਹ ਪਿੰਡ ਬਲੱਗਣਾ ਜੀ, ਜੋ ਕੱਲ੍ਹ ਦੇ ਹਾਲਾਤ ਸਾਡੇ ਬਹੁਤ ਨਾਜ਼ੁਕ ਚੱਲ ਰਹੇ ਨੇ। ਜੋ ਫਲੱਡ ਸਾਡੇ ਬਲੱਗਣਾ ਨੂੰ, ਕਮਾਲਪੁਰ ਨੂੰ, ਉਹ ਲਾਗੇ ਲਾਗੇ ਏਰੀਏ ਨੂੰ ਬਹੁਤ ਘੇਰਿਆ ਵਾ, ਬਹੁਤ ਮਾਰ ਪਈ ਆ, ਬਹੁਤ ਨੁਕਸਾਨ ਹੋਇਆ ਫਸਲਾਂ ਦਾ। ਪ੍ਰਸ਼ਾਸਨ ਨੇ ਸਾਡੀ ਕੋਈ ਸਾਰ ਨਹੀਂ ਲਈ, ਨਾ ਸਾਡੇ ਇੱਥੇ ਕੋਈ ਕਿਸ਼ਤੀ ਪਹੁੰਚੀ ਆ। ਲੋਕਾਂ ਦੀਆਂ ਜਿਹੜੀਆਂ ਕੋਠੀਆਂ ਨੇ, ਜਿਹਨਾਂ ਬਹੁਤ ਪੈਸਾ ਲਾਇਆ ਵਾ, ਉਹ ਤੇਰਾਂ ਪਾਟ ਗਈਆਂ ਨੇ, ਸਮਾਨ ਬਾਹਰ ਕੱਢਣ ਦੇ ਨੇ, ਬਹੁਤ ਮਾੜੇ ਹਾਲਾਤ ਨੇ। ਅਸੀਂ ਟੈਕਸ ਜਿਹੜਾ ਵਾ ਪੰਜਾਬ ਜੋ ਸੈਂਟਰ ਸਰਕਾਰ ਨੂੰ ਅਸੀਂ ਟੈਕਸ ਘੱਟ ਨਹੀਂ ਦਿੰਦੇ, ਬਰੋਬਰ ਹੀ ਦਿੰਦੇ ਆ, ਸਾਡੀ ਕੋਈ ਸਾਰ ਨਹੀਂ ਲੈਂਦਾ। ਸਰਕਾਰਾਂ ਆਉਂਦੀਆਂ ਨੇ, ਚਲ ਜਾਂਦੀਆਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕ ਕੇ, ਸਾਰ ਕਿਸੇ ਦੀ ਨਹੀਂ ਲਈ ਉਹਨਾਂ। ਬਹੁਤ ਭਾਰੀ ਨੁਕਸਾਨ ਸਾਡਾ ਹੋਇਆ ਵਾ। ਡੰਗਰ ਵਾਸਤੇ, ਪੱਠਿਆਂ ਵਾਸਤੇ, ਪੱਠੇ ਚਾਰੇ ਜੋ ਸਾਡੇ ਖਰਾਬ ਹੋ ਚੁੱਕੇ ਹਨ। ਜੋ ਅੱਜ ਭੋਪੁਰ ਦਿਆਂ ਨੇ ਰਲ ਮਿਲ ਕੇ ਮੇਰੇ ਵੀਰ ਇਹਨਾਂ ਅੱਜ ਇੱਥੇ ਲੰਗਰ ਲਾਇਆ ਵਾ ਪਬਲਿਕ ਵਾਸਤੇ, ਬਲਗਣੀ ਹੜ੍ਹ ਪੀੜਤਾਂ ਵਾਸਤੇ ਇਹਨਾਂ ਬਹੁਤ ਸਹਾਇਤਾ ਕੀਤੀ ਹੈ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਆ ਇਹਨਾਂ ਦਾ, ਜਿਨ੍ਹਾਂ ਨੇ ਆਪਣਾ ਪਰਿਵਾਰ ਨਾਲ ਲੈ ਕੇ ਸਵੇਰ ਤੋਂ ਲੈ ਕੇ ਹੁਣ ਤੱਕ ਲੰਗਰ ਚੱਲਣ ਡਿਆ ਵਾ, ਸੰਗਤ ਛਕਣ ਡਈ ਆ। ਅਸੀਂ ਇਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦੇ ਹਾਂ।
ਭਾਈ, ਦੱਸ ਦਿਓ ਅੱਜ ਜਿਹੜਾ ਲੰਗਰ ਲਗਾਇਆ ਗਿਆ, ਕਿਹੜੀ ਕੰਪਨੀ ਵੱਲੋਂ ਲਗਾਇਆ ਗਿਆ ਵਾ ਤੇ ਕਿਹਨਾਂ ਦੇ ਲਈ ਲਗਾਇਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਜੀ ਲੰਗਰ ਲੋਕਾਂ ਦੇ ਸਹਿਯੋਗ ਕਰਕੇ ਜਾਂ ਆਪਣੀ ਅ- ANGURAL ENTERPRISES ਕੰਪਨੀ, ਜੋ ਕਿ B S N L ਦਾ ਇੱਕ ਟਿਪ ਵੈਂਡਰ ਹੈ, ਤੇ ਅਸੀਂ ਇਹ ਇਸ ਪਿੰਡ ਦੇ ਹਾਲਾਤ ਵੇਖ ਕੇ ਤੇ ਸਾਨੂੰ ਮਤਲਬ ਮਹਿਸੂਸ ਹੋਇਆ ਵੀ ਸਾਨੂੰ ਅੱਗੇ ਵਧਣਾ ਚਾਹੀਦਾ ਹੈ, ਤੇ ਇਸ ਕਰਕੇ ਅਸੀਂ ਇਹ ਲੰਗਰ ਲਗਾਇਆ ਵਾ। ਤੇ ਬਾਕੀ ਸਰਕਾਰਾਂ ਨੂੰ ਪਿੰਡ ਵਾਸੀਆਂ ਵੱਲੋਂ ਇਹ ਵੀ ਅਪੀਲ ਕੀਤੀ ਜਾਂਦੀ ਆ ਵੀ ਅਸੀਂ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ ਅਠਾਰਾਂ ਪਰਸੈਂਟ ਡੀ ਜੀਐਸਟੀ ਦਿੰਦੇ ਆ, ਪਰ ਫਿਰ ਵੀ ਬਰਾਬਰ ਟੈਕਸ ਦੇਣ ਦੇ ਬਾਵਜੂਦ ਹੋਰਨਾਂ ਸ਼ਹਿਰਾਂ ਨਾਲੋਂ ਬਾਰਡਰ ਤੇ ਇੰਨੀ ਤਰੱਕੀ ਕਿਉਂ ਨਹੀਂ, ਇੰਨੀ ਸੁਵਿਧਾ ਕਿਉਂ ਨਹੀਂ? ਸਰਕਾਰ ਨੂੰ ਇਹ ਮੰਗ ਕੀਤੀ ਜਾਂਦੀ ਹੈ ਵੀ ਆ ਕੇ ਇਹਨਾਂ ਦੀਆਂ ਫਸਲਾਂ ਜਾਂ ਡੰਗਰ ਵੱਛੇ ਦਾ ਜੋ ਵੀ ਹੈਗਾ ਆ ਮੁਆਵਜ਼ਾ ਕਰਕੇ, ਚੰਗੀ ਤਰ੍ਹਾਂ ਪੜਤਾਲ ਕਰਕੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।